ਅ, California ਦਾ ਜਿਹੜਾ ਸੂਬਾ ਆ, ਇਮੀਗ੍ਰੇਸ਼ਨ ਨੂੰ ਲੈ ਕੇ ਇੱਕ ਸੈਂਚੁਰੀ ਸਟੇਟ ਮੰਨਿਆ ਜਾਂਦਾ ਆ, ਪਰ ਹੁਣ ਅ, ਇੱਕ ਅਜਿਹੇ ਕਾਨੂੰਨ, ਇੱਕ ਅਜਿਹੀ ਧਾਰਾ ਦੀ ਵਰਤੋਂ ਕਰਦੇ ਹੋਏ ਅ, ਟਰੰਪ ਪ੍ਰਸ਼ਾਸਨ ਦੇ ਅਧੀਨ ਜਿਹੜੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਆ, ਬਹੁਤ ਸਾਰੇ ਸਟੂਡੈਂਟਸ ਦਾ ਉਹਨਾਂ ਨੇ ਵੀਜ਼ਾ ਰੱਦ ਕਰ ਦਿੱਤਾ ਹੈ। ਤਿੰਨ ਸੌ ਤੋਂ ਵੱਧ ਆਪਾਂ ਆਲਰੇਡੀ ਇਹ ਉਹਨਾਂ ਨੇ ਦੱਸਿਆ ਵੀ ਉਹਨਾਂ ਨੇ ਵੀਜ਼ੇ ਕੈਂਸਲ ਕੀਤੇ ਆ। California ਦੇ ਸਟੂਡੈਂਟ ਵੀ ਕਹਿੰਦੇ ਵੀ ਇਸ ਦੀ ਹੁਣ ਕੜਿੱਕੀ ਦੇ ਵਿੱਚ ਫਸੇ ਆ। ਕਹਿੰਦੇ ਵੀ ਇਹ ਬਲਾਈਂਡ ਸਾਈਡਡ ਹੋ ਗਏ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ, ਚੇਤ ਚੇਤਾ ਵੀ ਨਹੀਂ ਸੀਗਾ ਵੀ ਉਹਨਾਂ ਦੇ ਵੀਜ਼ੇ ਜਿਹੜੇ ਉਹ ਕੈਂਸਲ ਹੋ ਸਕਦੇ ਆ। ਪਰ ਇਸੇ ਦੇ ਦਰਮਿਆਨ ਹੁਣ California ਦੇ ਵਿਦਿਆਰਥੀਆਂ ਨੇ ਟਰੰਪ ਪ੍ਰਸ਼ਾਸਨ ਦੇ ਉਲਟ ਲਾਸੂਟ ਵੀ ਜਿਹੜਾ ਉਹ ਦਰਜ ਕਰ ਦਿੱਤਾ ਆ। ਸੈਂਕੜੇ ਹੀ ਜਿਹੜੇ ਵਿਦਿਆਰਥੀ ਆ, ਉਹ ਆਪਣੇ ਇਹਨਾਂ ਸਾਥੀ ਵਿਦਿਆਰਥੀਆਂ ਦੀ ਸਪੋਰਟ ਦੇ ਵਿੱਚ ਆ ਕੇ ਉਹਨਾਂ ਨੇ ਰੈਲੀ ਜਿਹੜੀ ਉਹ ਕੀਤੀ ਆ। ਇਹ ਯੂਸੀ ਬਰਕਲੀ ਦੇ ਵਿੱਚ ਇਹ ਚੀਜ਼ ਵਾਪਰੀ ਆ। ਯੂਸੀ ਬਰਕਲੀ ਵੈਸੇ ਵੀ ਐਕਟਿਵਿਜ਼ਮ ਦੇ ਲਈ ਕਾਫੀ ਜ਼ਿਆਦਾ ਜਿਹੜਾ ਉਹ ਮੰਨਿਆ ਜਾਂਦਾ ਹੈ। ਦੋ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ California ਕਾਲਜਸ ਦੇ ਆ, ਉਹਨਾਂ ਨੇ ਹੁਣ ਫੈਡਰਲ ਗਵਰਨਮੈਂਟ ਦੇ ਉਲਟ ਲਾਸੂਟ ਦਰਜ ਕੀਤਾ ਆ, ਜਦ ਕਹਿੰਦੇ ਵੀ ਦਰਜਨਾਂ ਹੀ ਹੋਰ ਜਿਹੜੇ ਸਟੂਡੈਂਟ ਵੀਜ਼ਾਸ ਆ, ਉਹਨਾਂ ਨੂੰ ਰਿਵੋਕ ਕੀਤਾ ਗਿਆ ਆ। ਨਾਲ ਜਿਹੜੀ ਸੈਵਿਸ ਆਈਡੀ ਹੁੰਦੀ ਆ, ਜਿਹੜੀ ਫੈਡਰਲ ਡਾਟਾਬੇਸ ਉਹਨਾਂ ਦੀ ਇੱਕ ਕੜੀ ਹੁੰਦੀ ਆ, ਚਾਬੀ ਹੁੰਦੀ ਆ, ਕੀ ਹੁੰਦੀ ਆ, ਉਸ ਨੂੰ ਉਹਨਾਂ ਨੇ ਟਰਮੀਨੇਟ ਕਰ ਦਿੱਤਾ ਆ। ਦੋਨੋਂ ਹੀ ਜਿਹੜੇ ਪਲੈਂਟਿਫ ਆ ਇਸ ਕੇਸ ਦੇ ਵਿੱਚ, ਉਹ ਯੂਐਸ ਦੇ ਉੱਤੇ ਸਟੂਡੈਂਟ ਵੀਜ਼ੇ ਦੇ ਤੌਰ ਦੇ ਉੱਤੇ ਆਏ ਸੀ, ਪੰਜ ਪੰਜ ਸਾਲ ਹੋ ਗਏ ਸੀ, ਅਦਾਲਤੀ ਦਸਤਾਵੇਜ਼ ਦੱਸਦੇ ਨੇ। ਇੱਕ ਔਰੇਂਜ ਕਾਉਂਟੀ ਦਾ ਸਟੂਡੈਂਟ ਆ ਤੇ ਇੱਕ ਜਿਹੜਾ ਇਨਲੈਂਡ ਐਮਪਾਇਰ ਦਾ ਜਿਹੜਾ ਉਹ ਸਟੂਡੈਂਟ ਆ। ਦੋਨਾਂ ਦਾ ਹੀ ਨਾਮ ਜਿਹੜਾ ਇਸ ਟਾਈਮ ਸਟੂਡੈਂਟ ਡੋ ਕਰਕੇ ਦੱਸਿਆ ਗਿਆ ਹੈ, ਉਹਨਾਂ ਦੀ ਸ਼ਨਾਖਤ ਜਿਹੜੀ ਉਹ ਨਹੀਂ ਕੀਤੀ ਗਈ। California ਦੇ ਵਿੱਚ ਛਿਆਨਵੇਂ ਸਟੂਡੈਂਟ ਵੀਜ਼ਾ ਹੋਲਡਰਸ ਆ, ਉਹਨਾਂ ਦੇ ਉੱਤੇ ਇਫੈਕਟ ਪਿਆ ਆ। ਛੇ ਸਟੈਨਫੋਰਡ ਦੇ, ਬੱਤੀ California ਸਟੇਟ ਯੂਨੀਵਰਸਿਟੀ ਸਿਸਟਮ ਦੇ ਵਿੱਚ, ਅਠਵੰਜਾ ਜਿਹੜੇ ਯੂਸੀ ਦੇ ਜਿਹੜੇ ਕੈਂਪਸਸ ਆ, ਜਿਨ੍ਹਾਂ ਚ UC Davis, UC Berkeley, U C L A, U C San Diego, U C Irvine, U C Riverside ਤੇ ਯੂਸੀ ਸੈਂਟਾ ਕਰੂਜ਼ ਦੇ ਜਿਹੜੇ ਵਿਦਿਆਰਥੀ ਸ਼ਾਮਲ ਨੇ। ਯੂਸੀ ਬਰਕਲੀ ਦੇ ਜਿਹੜੇ ਚਾਂਸਲਰ ਰਿਚਰਡ ਲਿਓਨਸ, ਉਹਨਾਂ ਨੇ ਸਟੇਟਮੈਂਟ ਦੇ ਵਿੱਚ ਕਿਹਾ ਵੀ ਇਹ ਜਿਹੜੇ ਐਕਸ਼ਨਸ ਲਏ ਜਾ ਰਹੇ ਆ, ਇਹ ਇੱਕ ਚੈਲੰਜਿੰਗ ਐਨਵਾਇਰਮੈਂਟ ਦੇ ਵਿੱਚ ਅਨਸਰਟਨਟੀ ਪੈਦਾ ਕਰ ਰਹੇ ਆ ਸਾਡੀ ਕੈਂਪਸ ਦੀ ਕਮਿਊਨਿਟੀ ਦੇ ਵਿੱਚ। ਕਹਿੰਦੇ ਵੀ ਤੁਹਾਡੀ ਜਿਹੜੀ ਯੂਨੀਵਰਸਿਟੀ ਆ ਸਪੋਰਟ ਕਰਦੀ ਆ ਵਿਦਆਊਟ ਐਨੀ ਰਿਜ਼ਰਵੇਸ਼ਨ ਤੇ ਤੁਹਾਡਾ ਜਿਹੜਾ ਰਾਈਟ ਆ, ਅਬਿਲਿਟੀ ਆ immigrant ਤੇ international students the,
The meeting between President uh, Donald Trump and Narendra Modi, Prime Minister Narendra Modi from India in Washington.
ਉਸ ਨੂੰ ਜਿਹੜਾ ਉਹ ਲੈ ਕੇ ਜਿਹੜਾ ਸਟਾਫ ਤੇ ਫੈਕਲਟੀ ਜਿਹੜੀ ਆ, ਉਹ ਕਹਿੰਦੇ ਵੀ ਕੈਂਪਸ ਐਕਸਪੀਰੀਅੰਸ ਦੇ ਵਿੱਚ ਜਿਹੜੀ ਉਹ ਉਹ ਸਾਥ ਜਿਹੜੀ ਉਹ ਦੇਵੇਗੀ। ਬਰਕਲੇ ਦਾ ਇੱਕ ਅਟਰਨੀ ਆ ਖਲੀਦ ਅਲਰੇਬ, ਉਹ ਨੈਸ਼ਨਲ ਇਮੀਗ੍ਰੇਸ਼ਨ ਪ੍ਰੋਜੈਕਟ ਅ, ਦੇ ਨਾਲ ਕੰਮ ਕਰਦਾ ਆ ਤੇ ਉਹ ਕਹਿੰਦੇ ਵੀ ਇਸ ਟਾਈਮ ਇਹ ਜਿਹੜੇ ਦੋ ਸਦਰਨ California ਦੇ ਇੰਟਰਨੈਸ਼ਨਲ ਸਟੂਡੈਂਟਸ ਆ, ਜਿਨ੍ਹਾਂ ਦੇ ਵੀਜ਼ੇ ਰਿਵੋਕ ਕੀਤੇ ਗਏ ਆ, ਉਹਨਾਂ ਨੂੰ ਰਿਪਰੈਜ਼ੈਂਟ ਕਰ ਰਿਹਾ ਆ ਫੈਡਰਲ ਸਰਕਾਰ ਦੇ ਉਲਟ। ਇੱਕ ਪੁਆਇੰਟ ਇੱਕ ਮਿਲੀਅਨ ਇੰਟਰਨੈਸ਼ਨਲ ਸਟੂਡੈਂਟ ਅਮਰੀਕਾ ਦੇ ਵਿੱਚ ਪਿਛਲੇ ਸਾਲ ਆਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਲੱਖ ਚਾਲੀ ਹਜ਼ਾਰ ਅੱਠ ਸੌ ਤੇ ਅਠਵੰਜਾ California ਦੇ ਵਿੱਚ ਸੀਗੇ। ਇਹ ਜਿਹੜਾ ਫੈਡਰਲ ਡਾਟਾ ਆ ਉਹ ਅ, ਦੱਸਦਾ ਹੈਗਾ ਆ। ਸੋ ਅ, ਇਹਨਾਂ ਦੋਨਾਂ ਵਿਦਿਆਰਥੀਆਂ ਦੇ ਉੱਤੇ ਅ, ਕਹਿੰਦੇ ਵੀ ਮਿਸਡਿਮੀਨਰ ਕਨਵਿਕਸ਼ਨ ਸੀਗੀ। ਇੱਕ ਦੀ ਸੀਗੀ ਰੈਕਲੈਸ ਡਰਾਈਵਿੰਗ, ਇੱਕ ਦੀ ਸੀਗੀ ਡੀ ਯੂ ਆਈ। ਪਹਿਲਾਂ ਤਾਂ ਹਰਜੋਤ ਸਿੰਘ ਜੀ ਉਹਨਾਂ ਸਟੂਡੈਂਟਸ ਦੇ ਦੁਆਲੇ ਹੋਇਆ ਜਾ ਰਿਹਾ ਸੀ ਨਾ ਵੀ ਅ,
ਇਹ ਤਾਂ ਕੁਛ ਵੀ ਨਹੀਂ ਰਾਜਕੁਮਾਰ ਵੀਰ ਜੀ, ਇੱਕ ਸਪੀਡਿੰਗ ਟਿਕਟ ਵਾਲਾ ਵੀ ਸਟੂਡੈਂਟ ਡਿਪੋਰਟ ਕੀਤਾ, ਇਕੱਲਾ ਸਪੀਡਿੰਗ ਜੀ।
ਹਾਂਜੀ, ਉਹੀ ਰੈਕਲੈਸ ਡਰਾਈਵਿੰਗ ਵਾਲਾ ਜ- ਜਿਹੜਾ ਆ ਵੀ ਉਹ ਉਹ ਉਸ ਪਾਸੇ ਵੱਲ ਨੂੰ ਵੀ ਪਹਿਲਾਂ ਤਾਂ ਇਹ ਸੀਗਾ ਨਾ ਵੀ ਜਿਹੜੇ ਪੈਲਸਤੀਨ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰ ਰਹੇ ਸੀ ਵੀ ਉਹਨਾਂ ਦੇ ਦੁਆਲੇ ਆ, ਨਹੀਂ, ਕਹਿੰਦੇ ਵੀ ਹੁਣ ਇਹਨਾਂ ਨੂੰ ਮੌਕਾ ਮਿਲ ਗਿਆ ਆ, ਜਿਹੜੇ ਅ, ਹੁਣ ਨਿਆਣੇ ਆ, ਯੰਗ ਖੂਨ ਆ, ਗਲਤੀ ਹੋ ਜਾਂਦੀ ਆ, ਪਤਾ ਹੀ ਆ ਕਾਲਜਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੁੰਦਾ ਆ, ਤੇ ਉਹ ਗਲਤੀ ਨੂੰ ਸੁਧਾਰਨ ਦੀ ਥਾਂ ਦੇ ਉੱਤੇ, ਉਹਨਾਂ ਨੂੰ ਮੌਕਾ ਦੇਣ ਦੀ ਥਾਂ ਦੇ ਉੱਤੇ ਕਹਿੰਦੇ ਵੀ ਚਲੋ ਚੱਕੋ ਬੋਰੀਆ ਬਿਸਤਰਾ ਤੇ ਤੁਹਾਨੂੰ ਤੁਹਾਡੇ ਵਾਪਸ ਜਿਹੜਾ ਮੁਲਕ ਦੇ ਵਿੱਚ ਘੱਲਦੇ ਆ ਅ, ਤੇ ਇਹਨਾਂ ਦਾ ਵੀਜ਼ਾ ਜਿਹੜਾ ਉਹ ਰੱਦ ਕੀਤਾ ਜਾ ਰਿਹਾ ਆ। ਸੋ ਹੁਣ ਦੇਖੋ ਵੀ ਕੀ ਜਿਹੜਾ ਹੈਗਾ ਆ, ਜਿਹੜਾ ਅ, ਜਿਹੜਾ ਵਕੀਲ ਹੈ ਇਹਨਾਂ ਦਾ, ਉਹ ਕਹਿੰਦਾ ਵੀ ਇਹਨਾਂ ਨਿਆਣਿਆਂ ਦੀ, ਇਹਨਾਂ ਦੋਨ ਜਿਹੜੇ ਜਿਨ੍ਹਾਂ ਨੇ ਸੂ ਕੀਤਾ, ਇਹਨਾਂ ਦਾ ਕੋਈ ਐਕਟਿਵਿਜ਼ਮ ਦੀ ਕੋਈ ਹਿਸਟਰੀ ਨਹੀਂ ਹੈਗੀ ਅ, ਤੇ ਦੋਨੋਂ ਹੀ ਕਹਿੰਦੇ ਵੀ ਮੁਸਲਿਮ ਕੰਟਰੀਜ਼ ਤੋਂ ਜਿਹੜੇ ਉਹ ਹੈਗੇ ਨੇ ਤੇ ਅ, ਇਹ ਜਿਹੜਾ ਇੱਕ ਬਹੁਤ ਘੱਟ ਵਰਤਿਆ ਜਾਣ ਵਾਲਾ ਇਮੀਗ੍ਰੇਸ਼ਨ ਕਾਨੂੰਨ, ਉਸ ਦੀ ਜਿਹੜੀ ਵਰਤੋਂ ਕਰਦੇ ਹੋਏ ਸੈਕਟਰੀ ਆਫ ਸਟੇਟ ਕਹਿੰਦੇ ਆ ਵੀ ਇਹਨਾਂ ਨੂੰ ਹੁਣ ਬਾਹਰ ਦਾ ਰਸਤਾ ਜਿਹੜਾ ਉਹ ਦਿਖਾ ਰਹੇ ਆ। ਸੋ let's see ਕੀ ਅੱਗੇ ਜਿਹੜਾ ਇਹ ਬਣਦਾ ਆ, ਪਰ ਇਸ ਟਾਈਮ California ਦੇ ਕੁਝ ਸਟੂਡੈਂਟਸ ਆ, ਉਹਨਾਂ ਨੇ ਟਰੰਪ ਪ੍ਰਸ਼ਾਸਨ ਨੂੰ ਲਾਸੂਟ ਕੀਤਾ ਆ ਵੀ ਭਾਈ ਤੁਸੀਂ ਇਸ ਤਰੀਕੇ ਦੇ ਨਾਲ ਸਾਡੇ ਜਿਹੜੇ ਵੀਜ਼ੇ ਆ ਉਹ ਰੱਦ ਨਹੀਂ ਕਰ ਸਕਦੇ ਹੈਗੇ।